ਹਾਂਜੀ ਭਾਜੀ, ਆਹ ਵਾਲੀ ਬਾਰੀ ਤੋਂ ਆਏ ਆ, ਦੇਖ ਲਓ, ਆਹ ਬਾਰੀ ਤੋੜ ਕੇ ਬਾਥਰੂਮ ਦੀ, ਆਹ ਬਾਥਰੂਮ ਦੀ ਬਾਰੀ ਤੋੜ ਕੇ ਇਧਰੋਂ ਅੰਦਰੋਂ ਬੰਦਾ ਵੜਿਆ ਵਾ, ਵੜ ਕੇ ਤੇ ਅੰਦਰੋਂ ਇਧਰੋਂ ਕਮਰੇ 'ਚ ਆਏ ਆ ਸਿੱਧਾ ਭਾਜੀ। ਇੱਧਰ ਮਤਲਬ ਪਤਲਾ ਬੰਦਾ ਇੱਕਦਮ ਅੰਦਰ ਵੜ ਸਕਦਾ, ਕੋਈ ਮਤਲਬ ਉਹ ਨਹੀਂ ਹੈਗਾ, ਸਿਹਤ ਵਾਲਾ ਬੰਦਾ ਨਹੀਂ ਅੰਦਰ ਆ ਸਕਦਾ ਇਹ ਤੋਂ, ਕਿਉਂਕਿ ਬਹੁਤ ਔਖਾ ਇਹਦੇ ਅੰਦਰੋਂ ਆਉਣਾ, ਤੁਹਾਨੂੰ ਪਤਾ।
ਇਧਰੋਂ ਤਾਲੇ ਵਗੈਰਾ ਲੱਗੇ ਸੀ ਸਾਰੇ?
ਤਾਲੇ ਇਧਰੋਂ ਭਾਈ ਪ੍ਰੋਪਰ ਲੱਗੇ ਸੀ, ਕੋਈ ਨਹੀਂ ਪਤਾ ਲੱਗਦਾ ਸੀ ਫਰੰਟ ਤੋਂ ਵੀ ਕੋਈ ਕੁਝ ਹੋਇਆ ਵੀ ਹੈ ਛੇੜਖਾਨੀ। ਬਾਹਰ ਭਾਜੀ ਚੱਲ ਚੱਲ ਕੇ ਦੇਖ ਲਓ, ਸਟੂਲ ਵੀ ਪਿਆ ਹੋਇਆ, ਮੈਂ ਤੁਹਾਨੂੰ ਸਟੂਲ ਵੱਲ ਵੀ ਨਿਗਾਹ ਕਰਾ ਦਿੰਦਾ, ਆਜੋ। ਇੱਥੋਂ ਸਟੂਲ ਪਿਆ ਵਾ ਆਪਣਾ, ਸਟੂਲ।
ਕਿਹੜੀ ਭਾਜੀ?
ਇਹਦੇ ਉਹ ਸਟੂਲ ਚੱਕਿਆ ਇਹਨਾਂ ਨੇ, ਸਟੂਲ ਲਗਾ ਕੇ ਤੇ ਉੱਪਰ ਚੜੇ ਆ ਸਟੂਲ ਦੇ ਉੱਪਰੋਂ ਭਾਜੀ। ਸਟੂਲ ਦੇ ਉੱਪਰੋਂ ਚੜ ਚੜ ਕੇ ਤੇ ਬੰਦੇ ਆ ਪੈਰਾਂ ਦੇ ਨਿਸ਼ਾਨ ਵੀ ਆ ਭਾਜੀ। ਇੱਥੋਂ ਮਤਲਬ ਉੱਪਰ ਬੰਦੇ ਚੜੇ ਆ ਭਾਈ ਸਟੂਲ ਦੇ, ਇੱਥੋਂ ਅੰਦਰ ਵੜੇ ਭਾਜੀ ਸਿੱਧਾ, ਇੱਥੋਂ ਵੜ ਕੇ ਅੰਦਰ ਤੇ ਸਿੱਧਾ ਕਮਰੇ 'ਚ ਗਏ ਭਾਜੀ।
ਇੱਕ ਮਿੰਟ ਭਾਜੀ, ਹੋਲਡ ਰੱਖਿਓ ਇੱਕ ਮਿੰਟ। ਭਾਜੀ, ਕੀ ਨਾਂ ਜੀ ਆਪਣਾ?
ਭਾਈ ਗਗਨਦੀਪ ਸਿੰਘ ਆਪਣਾ ਨਾਮ।
ਕੀ ਮਾਮਲਾ ਕੀ ਇੱਕ ਆਪਣੇ ਜਿਹੜੀ ਚੋਰੀ ਹੋਈ ਆਪਣੀ ਜਿਹੜੀ ਇੱਥੇ?
ਭਾਜੀ ਆਪਾਂ ਨਾ ਮਤਲਬ ਮੰਮੀ ਦਾ ਕਰਾਉਣ ਗਏ ਸੀਗੇ ਪੀਜੀਆਈ, ਸੀਟੀ ਸਕੈਨ ਕਰਾਉਣ ਗਏ ਸੀਗੇ ਭਾਈ ਪੀਜੀਆਈ ਤੇ, ਤੇ ਸਾਰੇ ਗਏ ਸੀਗੇ, ਘਰੇ ਕੋਈ ਨਹੀਂ ਸੀਗਾ ਭਾਜੀ। ਤੇ ਪਿੱਛੋਂ ਚੋਰ ਆਏ ਆ ਤੇ ਇਧਰੋਂ ਆਏ ਆ ਖਿੜਕੀ ਦੇ ਵਿੱਚੋਂ, ਬਾਥਰੂਮ ਦੀ ਖਿੜਕੀ ਤੋੜ ਕੇ, ਤੇ ਤੋੜ ਕੇ ਆਏ ਤੇ ਭਾਈ ਸਾਰਾ ਅਲਮਾਰੀ ਤੋੜ ਕੇ ਲੈ ਗਏ ਤੇ ਵਿੱਚ ਗੋਲਡ ਪਿਆ ਸੀਗਾ ਭਾਜੀ, 3.5-4 ਲੱਖ ਰੁਪਏ ਦਾ ਗੋਲਡ ਲੈ ਗਏ ਭਾਜੀ। ਤੇ ਬਾਕੀ ਜੋ ਸੀਗਾ ਸਮਾਨ, ਕੱਪੜੇ ਕੁੱਪੜੇ ਲੈ ਗਏ, ਨਵੇਂ ਸੀਗੇ ਸਾਰੇ, ਬੱਚੇ ਦੇ ਕੱਪੜੇ ਸੀਗੇ ਸਾਰੇ, A to Z ਸਾਰਾ ਖਲਾਰਾ ਖਲੂਰਾ ਪਾ ਕੇ ਸਾਰਾ ਚੱਲ ਗਏ, ਬੈੱਡ ਬੁੱਡ ਸਾਰਾ ਫਲੋਰ ਕੇ ਲੈ ਗਏ ਆ।
ਕੋਈ ਕੈਸ਼ ਵੀ ਸੀਗਾ ਕੋਈ ਆਪਣਾ?
ਭਾਜੀ ਕੈਸ਼ ਨਹੀਂ ਸੀਗਾ ਆਪਣੇ ਕੋਲ, ਗੋਲਡ ਸੀਗਾ, ਗੋਲਡ ਸੀਗਾ 4 ਕੁ ਲੱਖ ਰੁਪਏ ਦਾ ਗੋਲਡ ਸੀਗਾ ਭਾਜੀ।
ਤੁਸੀਂ ਕਿੰਨੇ ਦਿਨ ਤੋਂ ਗਏ ਘਰੋਂ?
ਭਾਜੀ ਅਸੀਂ ਸਵੇਰੇ ਗਏ ਆ, ਸਵੇਰੇ ਪੂਰੇ 10 ਵਜੇ ਗਏ ਆ। ਸਾਡੇ ਨਾਲ ਦੇ ਗਵਾਂਢੀ ਸੀਗੇ, ਉਹਨਾਂ ਨੇ ਵੀ ਪਿੰਡ ਜਾਣਾ ਸੀਗਾ, ਉਹ ਵੀ ਮਤਲਬ ਨਿਕਲ ਗਏ 1 ਵਜੇ ਦੁਪਹਿਰੇ। ਉਸ ਤੋਂ ਬਾਅਦ ਕੁਆਟਰਾਂ 'ਚ ਕੋਈ ਨਹੀਂ ਸੀਗਾ, ਸਾਰਾ ਖਾਲੀ ਸੀਗਾ ਕੁਆਟਰ। ਤੇ ਉਹਨਾਂ ਨੇ ਮੌਕਾ ਦੇਖਿਆ ਕਿ ਦੋਨੋਂ ਘਰਾਂ 'ਚ ਤਾਲੇ ਲੱਗੇ। ਅਸੀਂ 10 ਵਜੇ ਸਵੇਰੇ ਨਿਕਲ ਗਏ ਚੰਡੀਗੜ੍ਹ ਤੇ ਅਸੀਂ ਰਾਤੀ 9 ਵਜੇ ਆਏ ਆ। ਤੇ ਜਦੋਂ ਸਵੇਰੇ ਮੰਮੀ ਨੇ ਆ ਕੇ ਇੱਧਰਲਾ ਕਮਰਾ ਖੋਲਿਆ ਤੇ ਦੇਖਿਆ ਕਿ ਚੋਰੀ ਹੋਈ ਪਈ ਆ ਸਵੇਰੇ। ਮਤਲਬ ਰਾਤੋਂ ਰਾਤ ਪਤਾ ਹੀ ਨਹੀਂ ਲੱਗਾ ਸਾਨੂੰ। ਮੋਹਰਲਾ ਤਾਲਾ ਲੱਗਾ ਹੋਏਗਾ, ਪਿੱਛੋਂ ਦੀ ਆ ਕੇ ਉਹ ਬਾਥਰੂਮ ਦੀ ਖਿੜਕੀ ਤੋਂ ਵੜ ਕੇ ਆਏ ਅੰਦਰ।
ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਭਾਜੀ ਕੰਪਲੇਂਟ ਕੀਤੀ ਆ, ਸਵੇਰੇ ਆਏ ਸੀਗੇ ਸਿਟੀ ਥਾਣੇ ਤੋਂ ਭਾਜੀ ਆਪਣੇ, ਤੇ ਬਿਆਨ ਲੈ ਕੇ ਗਏ ਆ, ਦਰਖਾਸਤ ਲਿਖ ਕੇ ਦਿੱਤੀ ਆ ਉਹਨਾਂ ਨੂੰ, ਤੇ ਉਹ ਕਹਿੰਦੇ ਦੇਖਦੇ ਆ ਕੋਈ ਨਾ, ਮੁੜ ਕੇ ਮਤਲਬ ਚੱਲ ਗਏ ਫਿਰ।
ਤੁਸੀਂ ਕਿਸ ਚੀਜ਼ 'ਚ ਪਾ ਕੇ ਰੱਖਿਆ ਸੀ ਗਹਿਣਾ ਜਿਹੜਾ ਆਪਣਾ?
ਭਾਜੀ ਗਹਿਣਾ ਆਪਾਂ ਇਹਦੇ ਵਿੱਚ ਨਾ, ਇਹਦੇ ਵਿੱਚ ਲੋਕ ਕਰਕੇ ਅੰਦਰ ਇਹਨੂੰ ਲੋਕਰ 'ਚ ਲਾ ਕੇ ਤੇ ਇਹਦੇ ਵਿੱਚ ਮਤਲਬ ਅਲਮਾਰੀ ਦੇ ਅੰਦਰ ਲੋਕਰ ਦੇ ਵਿੱਚ ਰੱਖਿਆ ਹੈਗਾ। ਆ ਵੀ ਲੋਕ ਤੋੜ ਗਏ ਭਾਜੀ ਸਾਰਾ, ਇਹ ਵੀ ਮੇਨ ਲੋਕ ਤੋੜ ਗਏ। ਇਹਦੇ ਵਿੱਚ ਪਾ ਕੇ ਅੰਦਰ ਇਹਨੂੰ ਵੀ ਲੋਕ ਲਗਾਈ, ਇਹਦਾ ਵੀ ਲੋਕ ਤੋੜਤਾ ਤੇ ਅੰਦਰ ਵੀ ਲੋਕ ਤੋੜ ਕੇ ਲੈ ਗਏ ਭਾਜੀ ਸਾਰਾ।
ਗਹਿਣਿਆਂ ਤੋਂ ਇਲਾਵਾ ਹੋਰ ਕੀ ਕੀ ਸੀਗਾ ਜਿਹੜਾ ਚੋਰੀ ਹੋਇਆ?
ਗਹਿਣਿਆਂ ਤੋਂ ਇਲਾਵਾ ਭਾਜੀ ਆਪਣਾ ਇਹ ਸੀਗਾ, ਕੱਪੜੇ ਕੁੱਪੜੇ ਸੀਗੇ ਨਿਆਣੇ ਦੇ, ਮੰਮੀ ਦੇ ਨਵੇਂ ਨਵੇਂ ਸੂਟ ਸੀਗੇ ਸਾਰੇ ਜਿਹੜੇ ਅਨਸਟਿਚ ਸੀਗੇ, ਉਹ ਵੀ ਲੈ ਗਏ। ਮੁੜ ਕੇ ਭਾਜੀ ਦਾਜ ਚ ਮਿਲੀਆਂ ਸੀਗੀਆਂ, ਥੋੜਾ ਸਮਾਨ, ਪਿੱਤਲ ਦਾ ਸਮਾਨ ਸੀਗਾ, ਉਹ ਵੀ ਸਾਰਾ ਬੈੱਡ ਚੋਂ ਲੈ ਕੇ ਕੱਢ ਗਏ।
ਸਾਰਾ ਮਤਲਬ ਲੈ ਗਏ ਖਾਲੀ ਕਰਕੇ।
ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋ ਗਿਆ ਸਾਰਾ ਟੋਟਲ?
ਨੁਕਸਾਨ ਭਾਜੀ ਟੋਟਲ ਮੰਨ ਕੇ ਚਲੋ 5 ਲੱਖ ਦੇ ਆਸ-ਪਾਸ ਹੋ ਗਿਆ ਸਾਰਾ।
ਕੋਈ ਤੁਹਾਨੂੰ ਸ਼ੱਕ ਵਗੈਰਾ ਹੈ ਕਿਸੇ ਤੇ?
ਸ਼ੱਕ ਭਾਜੀ ਹੈਗਾ ਆਪਾਂ ਨੂੰ ਬੰਦਿਆਂ ਦੇ, ਤੇ ਆਪਾਂ ਬੰਦੇ ਵੀ ਦੱਸ ਦਾਂਗੇ ਕਿਹੜੇ ਆ ਭਾਜੀ ਸਾਨੂੰ, ਕਿਉਂਕਿ ਇਹ ਕੰਮ ਹੈਗਾ ਭਾਜੀ ਭੇਤੀ ਬੰਦੇ ਦਾ, ਕਿਉਂਕਿ ਸਾਨੂੰ ਪਤਾ ਹੀ ਕਿਹਨੇ ਕਰਵਾਇਆ ਵਾ, ਸਾਨੂੰ ਸਾਰਾ ਪਤਾ ਕਿ ਕੌਣ ਕੌਣ ਇਹਦੇ ਵਿੱਚ ਨਾਲ ਰਲਿਆ, ਕਿਉਂਕਿ ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਭਾਜੀ, ਇਹ 'ਚ ਦੋ ਤਿੰਨ ਜਾਣੇ ਨਾਲ ਰਲੇ ਆ ਤਿੰਨ।
ਤੁਸੀਂ ਪੁਲਿਸ ਨੂੰ ਦੱਸ ਦਿੱਤਾ ਸੀਗਾ?
ਨਹੀਂ, ਪੁਲਿਸ ਨੂੰ ਅਸੀਂ ਭਾਜੀ ਦੱਸਿਆ ਸੀਗਾ, ਉਹ ਕਹਿੰਦੇ ਬਿਨਾਂ ਸਬੂਤ ਤੋਂ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ, ਸਾਨੂੰ ਸਬੂਤ ਚਾਹੀਦਾ। ਅਸੀਂ ਉਹਨਾਂ ਨੂੰ ਕਿਹਾ ਸੀਗਾ ਸਾਨੂੰ ਬੰਦੇ ਪਤਾ ਵਾ, ਤੁਸੀਂ ਬੰਦਿਆਂ ਨੂੰ ਮਤਲਬ ਪੁੱਛਗਿੱਛ ਕਰੋ। ਕਹਿੰਦੇ ਅਸੀਂ ਇੱਦਾਂ ਬਿਨਾਂ ਸਬੂਤ ਤੋਂ ਕੋਈ, ਪਹਿਲਾਂ ਸੀਸੀਟੀਵੀ ਫੁਟੇਜ ਕਢਵਾਓ, ਫਿਰ ਅਸੀਂ ਪੁੱਛਗਿੱਛ ਕਰਾਂਗੇ, ਇੱਦਾਂ ਕਰ ਨਹੀਂ ਸਕਦੇ।
ਕੈਮਰੇ ਹੈਗੇ ਆਪਣੇ ਲੱਗੇ ਇੱਥੇ?
ਕੈਮਰੇ ਭਾਜੀ ਆਪਣੇ ਅੰਦਰ ਨਹੀਂ ਲੱਗੇ, ਉਧਰ ਬਾਵਾ ਫੈਕਟਰੀ ਦੇ ਕੈਮਰੇ ਲੱਗੇ ਆ ਭਾਜੀ ਬਾਹਰ ਇੰਡਸਟਰੀ ਏਰੀਆ ਦੇ। ਉਹ ਕਹਿੰਦੇ ਅੱਜ ਐਤਵਾਰ ਕਰਕੇ ਕੈਮਰੇ ਬੰਦ ਆ, ਕੱਲ ਅਸੀਂ ਕੈਮਰੇ ਮਤਲਬ ਕਢਵਾ ਕੇ ਤੇ ਤੁਹਾਨੂੰ ਫੁਟੇਜ ਦਿਖਾ ਦਾਂਗੇ, ਦੇਖ ਲਿਓ ਜੋ ਵੀ ਦੇਖਣਾ ਹੈ ਕੈਮਰੇ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਭਾਜੀ ਇਹੀ ਮੰਗ ਆ, ਸਾਡਾ ਮਤਲਬ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ, ਸਾਨੂੰ ਵਾਪਸ ਦਵਾ ਦਿੱਤਾ ਜਾਵੇ, ਜਿਹੜਾ ਵੀ ਸਾਡਾ ਸਾਰਾ ਸਮਾਨ ਨਿਕਲਿਆ ਸਾਰਾ ਸਾਨੂੰ ਵਾਪਸ, ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਭਾਜੀ।
ਹਾਂਜੀ ਅੰਕਲ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ, ESI hospital ਮੈਂ ਕੰਮ ਕਰਦਾ।
ਕਿੱਥੇ ਦੇ ਰਹਿਣ ਵਾਲੇ ਆ ਜੀ?
ਰਹਿਣ ਵਾਲੇ ਇੱਥੇ ਦੇ ਹੀ ਆ, ਫਗਵਾੜੇ ਦੇ।
ਕੁਆਟਰ ਦੇ ਵਿੱਚ ਨਾ?
ਹਾਂਜੀ, ਇੱਥੇ ESI quarter.
ਕੀ ਮਾਮਲਾ ਕੀ ਜਿਹੜਾ ਤੁਸੀਂ ਅੱਜ ਸਵੇਰੇ ਰਾਤੀ ਜਦੋਂ ਆਏ ਸੀਗੇ ਤੇ ਇੱਕ
ਮਾਮਲਾ ਸਾਡਾ ਇਹ ਜੀ, ਇੱਥੇ ਅਸੀਂ ਗਏ ਸੀ ਆਪਣੇ ਮਿਸਿਸ ਦਾ ਇਲਾਜ ਕਰਾਉਣ ਵਾਸਤੇ PGI Chandigarh, ਤੇ ਉੱਥੇ ਸਾਡਾ ਟਾਈਮ ਲੱਗਿਆ ਜ਼ਿਆਦਾ। ਜਦੋਂ ਅਸੀਂ ਵਾਪਸ ਆਏ ਤੇ ਦੇਖਿਆ ਸਾਡੇ ਕੁਆਟਰ ਦਾ ਤਾਲਾ ਟੁੱਟਿਆ ਹੋਇਆ ਸੀ, ਅੰਦਰ ਖਲਾਰਾ ਸਮਾਨ ਸਾਰਾ ਖਿਲਰਿਆ ਪਿਆ ਸੀ, ਅਲਮਾਰੀ ਦੀ ਵੀ ਸਾਰੀ ਤੋੜ ਭੰਨ ਕੀਤੀ ਹੋਈ ਸੀ ਤੇ ਅੰਦਰੋਂ ਸੋਨੇ ਦੇ ਸਾਡੇ ਗਹਿਣੇ ਤੇ ਹੋਰ ਬੱਚਿਆਂ ਦੇ ਅਣਸੀਤੇ ਸੂਟ, ਵੱਡਿਆਂ ਦੇ ਅਣਸੀਤੇ ਸੂਟ ਸਾਰੇ ਚੋਰਾਂ ਨੇ। ਤੇ ਚੋਰ ਜਿਹੜੇ ਨੇ, ਸਾਨੂੰ ਸ਼ੱਕ ਵੀ ਹੈ ਚੋਰਾਂ ਤੇ ਕਿ ਕਿਹੜੇ ਬੰਦਿਆਂ ਨੇ ਕੰਮ ਕੀਤਾ। ਬਾਕੀ ਅਸੀਂ ਪੁਲਿਸ ਨੂੰ ਦਰਖਾਸਤ ਦੇ ਦਿੱਤੀ ਹੈ, ਦੇਖੋ ਹੁਣ ਪੁਲਿਸ ਵਾਲੇ ਕੀ ਕਾਰਵਾਈ ਕਰਦੇ ਨੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਅੰਕਲ ਆਪਣਾ?
ਨੁਕਸਾਨ ਆਪਣਾ 4-5 ਲੱਖ ਰੁਪਏ ਦਾ ਹੋ ਗਿਆ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ, ਸਾਨੂੰ ਚੋਰਾਂ ਨੂੰ ਫੜਿਆ ਜਾਵੇ ਤੇ ਸਾਡਾ ਸਮਾਨ ਸਾਨੂੰ ਵਾਪਸ ਕਰਾਇਆ ਜਾਵੇ। ਅਸੀਂ ਬੜੇ ਮੁਸ਼ਕਲ ਨਾਲ ਇਹ ਸਮਾਨ ਬਣਾਇਆ ਸੀ, ਮਿਹਨਤ ਕਰ ਕਰਕੇ।